ீோர் பிரி மஹல்ல ਦਰਦੇਨਵਾਰ ठाकुर पराख जन किया आप तारणतारण हरनिद दूघण सकै बेआप ਨਵਾਰਦੇ ਨਵਾਰ ਠਾਕੁਰ ਰਾਖੈ ਜਨ ਕੀ ਆਪ ਤਰਣ ਤारण ਹਰਨਦਾ ਦੂਖ ਨਸਕ ਬਿਆਪ ਸਾਧੂ ਸੰਗਪਜਹ ਗੋਪਾਲ ਆਨ ਸੰਜਮ ਕਿਛਨਾ ਸੂਜੈ ਇਹ ਯਤਨ ਕਾਟ ਕਲ ਕਾਲ ਰਹਾ ਆਦ ਅੰਤ ਦਇਆਲ ਪੂਰਨ ਸਬਿਨਾ ਨਹੀਂ ਕੋਏ ਜਨਮ ਮਰਨ ਨਿਵਾਰ ਹਰਿ ਜਾਪਾ ਸਿਮਰ ਸੋ ਆਮੀ ਸੋਏ ਬੇਦ ਸਿਮਰਤ ਕਥਾ ਸਾਸਤ स्वागत ਕਰਹਿ ਬੀਚਾਰ ਮੁਕਤ ਪਾਈਐ ਸਾਧ ਸੰਗਤ ਬਿਨ ਸਜਾਇ ਅੰਧਾਰ ਚਰਨ ਕਮਲਿਆ ਦਾਰ ਜਨਕ ਰਾਸ ਪੂਜੀਏ ਕਾ ਸਾਚਾ ਨਾਨਕ ਕੀ ਪ੍ਰਭਟੀ ਚਰਨ ਕਮਲ ਆਧਾਰ ਜਨਕ ਰਾਸ ਕੂਜੀ ਏਕ ਤਾਣ ਮਾਨ ਦੀਵਾਨ ਸਾਚਾ ਨਾਨਕ ਕੀ ਪ੍ਰਭਟੀ Sagt